ਨਸ਼ੇ ਦੀ ਰੋਕ ਹੋਣੀ ਚਾਹੀਦੀ ਹੈ। ਸਾਡੇ ਕਲੋਨੀਆਂ 'ਚ ਟੀਕੇ ਲੱਗਣ ਡਏ ਨੇ, ਚਿੱਟਾ ਵਿਕਣ ਡਿਆ ਆਮ, ਬਾਹਰ ਦੇ ਬੰਦੇ ਆਣ ਕੇ ਗੰਦ ਪਾਉਣ ਡਏ ਨੇ, ਜਿੰਦਾ ਸਾਨੂੰ ਪਤਾ ਹੀ ਨਹੀਂ ਕੌਣ ਹੈ ਕੌਣ ਨਹੀਂ ਗਾ। ਠੀਕ ਹੈ ਨਾ? ਇੱਥੇ ਪਿੰਡ ਵਾਲੇ ਨੂੰ ਤਾਂ ਅਸੀਂ ਜਾਣਦੇ ਆ, ਬਾਹਰ ਦੇ ਬੰਦੇ ਦਾ ਸਾਨੂੰ ਪਤਾ ਹੀ ਨਹੀਂਗਾ। ਉਹ ਦੋ ਨੰਬਰ ਵਾਲੇ ਸਾਰੇ ਬੰਦੇ ਇੱਥੇ ਆਣ ਕੇ ਰਹਿਣ ਡਏ ਨੇ।
ਹੁਣ ਮਸਲਾ ਕੀ ਹੋਇਆ ਸੀ? ਬਾਹਰ ਦੇ ਕੁਝ ਜਣੇ ਆਏ ਸੀ?
ਬਾਹਰੋਂ ਕੋਈ ਕੁੜੀ ਕਾੜੀ ਕੱਢ ਕੇ ਉਹ ਹੱਲ ਹੋ ਗਿਆ ਮਸਲਾ, ਲੈ ਗਏ ਉਹ।
ਪੂਰਾ ਕੰਮ, ਪੂਰਾ ਇੱਥੇ ਮਾਮਲਾ ਕੀ ਚੱਲ ਰਿਹਾ? ਕਲੋਨੀ ਦੇ ਲੋਕਾਂ ਦੇ ਰਹਿਣ ਬਸੇਰੇ ਵਾਸਤੇ, ਭਲਾਈ ਵਾਸਤੇ ਬਣਾਈ ਸੀ।
ਮਾਮਲਾ ਤਾਂ ਹੁਣ ਵੈਸੇ ਤੇ ਚਿੱਟੇ ਦਾ ਘਰ ਬਣ ਗਿਆ ਜੀ। ਚਿੱਟਾ ਇੱਥੇ ਆਮ ਹੋ ਗਿਆ ਸਾਡੇ ਪਿੰਡ 'ਚ।
ਸਾਰੇ ਨਸ਼ੇ ਵਾਲੇ।
ਬਸ ਇਹ ਇੱਕ ਹਿਸਾਬ ਦਾ ਹੋਟਲ ਬਣ ਗਿਆ। ਬੈਗ ਤੁਸੀਂ ਜਾਓਗੇ, ਵੇਖੋਗੇ ਕਈਆਂ ਕਮਰਿਆਂ ਦੇ ਵਿੱਚ ਤੁਹਾਨੂੰ ਜੇ ਵਿਖਾਈਏ ਤੇ ਕੰਮ ਹੀ ਇਹ ਚੱਲਣ ਡਿਆ ਹੈ।
ਬਿਲਕੁਲ, ਹੋਰ ਕੰਮ ਹੀ ਨਹੀਂ ਇੱਥੇ।
ਹੋਰ ਕੋਈ ਕੰਮ ਨਹੀਂਗਾ।
ਸਭ ਤੋਂ ਜ਼ਿਆਦਾ
ਨਾ ਪਤਾ ਲੱਗਦਾ ਕਿਹੜੇ ਪਿੰਡ ਦਾ ਬੰਦਾ ਆਣ ਕੇ ਪੀਣ ਡਿਆ, ਕਿਹੜੇ ਕਿਹੜੇ ਪਿੰਡ ਦਾ ਵੇਚਣ ਡਿਆ, ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਣ ਡਿਆ। ਨਵੇਂ ਤੋਂ ਨਵੇਂ ਆਉਂਦੇ ਨੇ।
ਬਾਈ ਜੀ, ਕੀ ਨਾਮ ਹੈ, ਕੀ ਰੋਲਾ ਹੈ?
ਮੇਰਾ ਨਾਮ ਟੀਟੂ ਆ। ਰੌਲਾ ਇੱਥੇ ਇਹ ਆਈ, ਰੰਗ ਬਰੰਗੀ ਦੁਨੀਆ, ਕੋਈ ਪਤਾ ਨਹੀਂ ਕਿਤੋਂ ਦਾ ਆ, ਕੋਈ ਕਿਤੋਂ ਦਾ ਆ। ਇੱਥੇ ਚਿੱਟਾ ਫੁੱਲ ਚੱਲੀ ਜਾਂਦਾ। ਹਰ ਇੱਕ ਕਲੋਨੀ 'ਚ ਜਾ ਕੇ ਵੇਖੋ ਕੀ ਕੁਝ ਬਣਿਆ ਪਿਆ।
ਸਰਿੰਜਾਂ ਪਈਆਂ।
ਸਰਿੰਜਾਂ ਪਈਆਂ ਨੇ, ਟੀਕੇ ਲਾ ਲਾ ਕੇ ਲੋਕ ਇੱਥੋਂ ਜਾਂਦੇ ਨੇ, ਇੱਥੇ ਹੀ ਵੇਚੀ ਜਾਂਦੇ ਨੇ। ਇਹਨਾਂ ਨਹੀਂ ਪਤਾ ਲੱਗਦਾ ਵੇਚਦਾ ਕਿਹੜਾ ਕਿਹੜਾ ਨਹੀਂ। ਠੀਕ ਹੈ ਜੀ।
ਜਿਹੜੇ ਕੁਆਟਰ ਖਾਲੀ ਪਏ ਨੇ, ਉਹਨਾਂ ਤੇ ਕੁਝ ਜਿਹੜੇ ਮਤਲਬ ਪ੍ਰਵਾਸੀ ਲੋਕ ਨੇ ਉਹ?
ਹਾਂ, ਜਿਹੜੇ ਲੋਕ ਨਹੀਂ ਇੱਥੇ ਰਿਹਾਇਸ਼ ਰਹਿ ਰਹੀ, ਉਹ ਕਲੋਨੀਆਂ 'ਚ ਜਾ ਕੇ ਵੇਖੋ, ਗੰਦ ਪੈ ਰਿਹਾ। ਬਸ ਜੀ, ਰੰਗ ਬਰੰਗੀ ਦੁਨੀਆ ਤੁਸੀਂ ਵੇਖਿਆ ਵੀ।
ਸਭ ਕਰਦੇ ਗਲਤੀ ਕੰਮ ਨੇ।
ਗਲਤ ਕੰਮ ਕਰਦੇ ਨੇ ਇੱਥੇ ਆ ਕੇ।
ਜਾਂ ਕੋਈ ਕੁੜੀ ਕੱਢ ਲਿਆ ਜੀ, ਉਹ ਵੀ ਇੱਥੇ ਭੱਜਾ ਆਉਂਦਾ ਜੀ। ਕਦੀ ਆਹ ਹੋਣਾ ਨਵਾਂ ਹੀ ਚਾਂਸ ਬਣਿਆ ਵੀ ਆ ਕੁੜੀ ਕੱਢ ਕੇ ਤੇ 3 ਦਿਨ ਹੋ ਗਏ ਇਹਨੂੰ ਇੱਥੇ ਬੈਠੇ ਨੂੰ, ਸਾਨੂੰ ਪਤਾ ਹੀ ਨਹੀਂਗਾ ਵੀ ਇਹ ਕੌਣ ਹੈ, ਕਿੱਥੋਂ ਆਇਆ। ਸਾਨੂੰ ਇੰਨਾ ਤਾਂ ਪਤਾ ਹੋਵੇ ਕਲੋਨੀ ਵਾਲੇ ਨੂੰ, ਅਸੀਂ ਪਿੰਡ ਦੇ ਰਹਿਣ ਵਾਲੇ ਆ, ਵੀ ਆਹ ਬੰਦਾ ਵੀ ਪਾਸਿਓਂ ਆਇਆ। ਸਾਨੂੰ ਨਹੀਂ ਇਹਦਾ ਪਤਾ। ਅੱਜ ਰੌਲਾ ਪਿਆ ਤੇ ਪਤਾ ਲੱਗਾ ਵੀ ਇਹ ਬੰਦਾ ਇਹੋ ਜਿਹਾ।
ਅੱਛਾ, ਡਲੇ ਡੁਲੇ ਵੀ ਕਹਿੰਦੇ ਵਾਹਵਾ ਚੱਲੇ ਆ ਤੜਕੇ।
ਪਰ ਨਹੀਂ, ਡਲਿਆਂ ਦਾ ਨਹੀਂ ਸਾਨੂੰ।
ਡਲੇ ਚੱਲੇ ਨਹੀਂਗੇ, ਪਰ ਡਲਿਆਂ ਦਾ ਤਾਂ ਵੈਸੇ ਆਪ ਚ ਬਣਾ ਕੇ ਚਲਾਈ ਗਈ ਹੈ।
ਇਹ ਤਾਂ
ਡਲੇ ਚੱਲੇ ਨਹੀਂਗੇ, ਆਪ ਚ ਚਲਾ ਕੇ ਡਲੇ ਵੀ ਭੱਜ ਕੇ ਨਿਕਲ ਗਏ ਨੇ।
ਆਪ ਹੀ ਡਲੇ ਚਲਾ ਕੇ।
ਠੀਕ ਹੈ, ਆਪ ਹੀ ਡਲੇ ਚਲਾ ਕੇ ਆਪ ਹੀ ਨਿਕਲ ਗਏ ਨੇ।
ਪਾਸੇ ਹੋ ਗਏ।
ਵੀ ਡਲੇ ਉਹਨਾਂ ਬੰਦਿਆਂ ਨੇ ਨਹੀਂ ਚਲਾਏ ਜਿਹੜੇ ਚੱਲੇ ਨੇ।
ਚੁੱਪ ਕਰਕੇ ਖੜੇ ਰਹੇ, ਆਏ ਨੇ।
ਹਾਂ, ਉਹ ਆਏ ਨੇ, ਉਹਨਾਂ ਨੂੰ ਦਾਬਾ ਮਾਰਿਆ, ਉਹ ਖਲੋ ਗਏ, ਕਹਿੰਦੇ ਸਾਡੀ ਕੁੜੀ ਦੇ ਦਿਓ, ਸਾਡਾ ਸਮਾਨ ਦੇ ਦਿਓ। ਬਸ ਆਹ ਗੱਲ ਆਖੀ।
ਉਹਨਾਂ ਦਾ ਸਮਾਨ ਸੀ ਵਾਹਵਾ।
ਤੇ ਉਹ ਸਮਾਨ ਆਪਦਾ ਲੈ ਕੇ ਕੋਈ ਉਹ ਦਿੱਤਾ ਵੀ ਨਹੀਂ।
ਰੁਪਈਆ ਵੀ ਦੱਸਦੇ ਪਏ ਨੇ, 6-7 ਤੋਲੇ ਸੋਨਾ ਦੱਸਦੇ ਪਏ ਨੇ। ਤੇ 6-7 ਤੋਲੇ ਸੋਨਾ ਦੱਸਦੀ ਸੀ ਉਹ ਬੁੱਢੀ, ਤੇ 3 ਲੱਖ ਰੁਪਈਆ ਦੱਸਦੀ ਸੀ, ਆਂਦੀ ਸਾਡਾ ਤਿੰਨ।
ਕਿੱਥੋਂ ਦੇ ਰਹਿਣ ਵਾਲੇ ਸੀ ਉਹ?
ਇਹ ਆ ਮਿੱਡੇ ਦੇ ਰਹਿਣ ਵਾਲੇ।
ਉਹ ਮਿੱਡੇ ਦੇ ਰਹਿਣ ਵਾਲੇ।
ਲਾ ਕੇ ਨਿੱਕੇ ਨਿੱਕੇ ਜਵਾਕ ਨੇ ਨਾਲੇ ਉਹਦੇ ਵਿਚਾਰੇ ਦੇ। ਕੋਈ ਕੰਟਰੋਲ ਕਰਦਾ ਇੱਥੇ ਚਿੱਟੇ ਤੇ? ਕੋਈ ਨਹੀਂ ਕਰਦਾ ਪਿਆ। ਇਧਰੋਂ ਫੜਦੇ ਨੇ, ਇਧਰੋਂ ਛੁਡਾ ਦਿੰਦੇ ਨੇ। ਕੌਣ ਦੱਸੋ ਕੰਟਰੋਲ ਇੱਥੇ ਕਰਦਾ ਪਿਆ? ਇੱਕ 7 ਸਾਲ ਦਾ ਮੁੰਡਾ, ਇੱਕ 8 ਸਾਲ ਦਾ ਮੁੰਡਾ ਹੈ ਤੇ ਟੀਕਾ ਲਾ ਕੇ ਸਾਡਾ ਮੁੰਡਾ ਮਰ ਗਿਆ ਹੈ। ਇੱਥੇ ਕੋਈ ਕੰਟਰੋਲ ਨਹੀਂ ਕਰਦਾ ਕੁਰਦਾ ਪਿਆ ਚਿੱਟੇ ਚੁੱਟੇ ਦਾ।
ਮਾਵਾਂ ਰੋਣ।
ਹਾਂ, ਮਾਵਾਂ ਜਾ ਕੇ ਵੇਖੋ ਪਿੱਟਦੀਆਂ ਪਈਆਂ ਨੇ ਉੱਥੇ। ਹਾਂ, ਸਾਰਾ ਪਿੰਡ ਰੌਲਾ ਪਾਈ ਜਾਂਦਾ, ਕੋਈ ਨਹੀਂ ਸੁਣਦਾ ਕਿਸੇ ਦੀ ਇੱਥੇ ਪਿਆ ਹੈਗਾ। ਅਸੀਂ ਤਾਂ ਨੇ ਬੇਨਤੀ ਕਰਦੇ ਆ ਵੀ ਸਰ ਕੰਟਰੋਲ ਕਰੋ ਇੱਥੇ, ਚਿੱਟੇ ਦਾ ਕੰਟਰੋਲ ਕਰੋ। ਅਸੀਂ ਤੇ ਹੱਥ ਜੋੜਦੇ ਸਾਰੇ ਅੱਗੇ ਹੀ। ਜਿਹੜੇ ਹੁਣ ਪੀਂਦੇ ਉਹ ਵੀ ਸਾਡੇ ਹੀ ਬੱਚੇ ਨੇ।
ਸਾਡੇ ਨਾਲ ਘਰ ਪੀ ਕੇ ਜਾਂਦੇ ਨੇ, ਘਰ ਪੀ ਕੇ ਜਾਂਦੇ ਨੇ, ਘਰੇ ਹੁੰਦੇ ਨੇ, ਕੰਮ ਕਰਨ ਜਾਈਦਾ, ਮਗਰ ਚਿੱਟਾ ਪੀ ਕੇ ਗਾਂਹ ਜਾਂਦੇ ਨੇ।
ਬਸ।
ਘਰੇ ਵੜ ਕੇ ਚਿੱਟਾ ਪੀ ਜਾਂਦੇ ਨੇ। ਮੇਰੀਆਂ ਚਾਰ ਬੇਟੀਆਂ ਨੇ, ਘਰੇ ਇਕੱਲੀਆਂ ਹੁੰਦੀਆਂ ਨੇ। ਬੰਦਾ ਮੇਰਾ ਵਿਚਾਰਾ ਸ਼ੂਗਰ ਦਾ ਮਰੀਜ਼, ਉਹ ਆਪ ਦਵਾਈਆਂ ਲੈਣ ਗਿਆ ਹੁੰਦਾ ਹੈ।
ਚੋਰੀ ਕਰਦੇ ਹੀ ਕਰਦੇ ਹੈਗੇ ਇੱਥੇ ਜੀ, ਚੋਰੀ ਚੱਪਾ ਵੀ ਵਾਧੂ ਕਰਦੇ। ਘਰ ਤਾਂ ਸੁੰਨਾ ਛੱਡਣ ਜੋਗੇ ਨਹੀਂ ਗੇ ਬੰਦੇ ਤੇ ਬੁੜੀਆਂ ਕਿਤੇ ਰਹੀ ਐ। 1.5 ਲੱਖ ਦੀ ਸਾਡੀ ਚੋਰੀ ਹੋਈ ਏ।
ਕਦੋਂ ਹੋਈ ਆ?
ਇਹ ਹੋਲੀ ਵਾਲੇ ਦਿਨ ਹੋਈ, 24 ਤਰੀਕ ਦੀ।
ਕੋਈ ਪਤਾ ਨਹੀਂ ਲੱਗਾ।
ਹਾਂ, ਕੋਈ ਪਤਾ।
ਮਣੀ ਫਤਿਹਪੁਰ ਮਣੀ ਵਾਲੇ ਦੀ।
ਅੱਛਾ, ਕੀ ਮਾਮਲਾ ਕੀ ਹੈ ਬਾਈ?
ਮਾਮਲਾ ਇਹ ਹੈ ਜੀ, ਚਿੱਟਾ ਬਹੁਤ ਹੈ ਜੀ। ਆਹ ਮੇਰੀ ਕਲੋਨੀ ਹੈ ਜੀ ਤੇ ਭਰਾ ਮੇਰਾ ਵੀ ਚਿੱਟਾ ਲਾ ਕੇ ਮਰਿਆ, ਥੋੜੇ ਦਿਨ ਹੀ ਹੋਏ ਆ ਜੀ। ਤੇ ਕੋਈ ਸਖਤਾਈ ਨਹੀਂ, ਕੋਈ ਕੁਛ ਨਹੀਂ, ਕੋਈ ਪੁਲਿਸ ਗੱਲਬਾਤ ਨਹੀਂ ਸੁਣਦੀ ਜੀ। ਤੇ ਨਵੇਂ ਬੰਦੇ ਆਉਂਦੇ ਆ ਕਲੋਨੀ 'ਚ ਵੀ ਸਾਨੂੰ ਤਾਂ ਇਹ ਨਹੀਂ ਪਤਾ ਵੀ ਕਿ ਹੈ ਕੌਣ ਆ ਕੌਣ ਨਹੀਂ। ਪਿੰਡ 'ਚੋਂ ਕੱਢ ਦਿੰਦੇ ਆ ਤੇ ਇੱਥੇ ਆਣ ਕੇ ਮਨੀ ਵਾਲੇ ਰਹੀ ਜਾਂਦੇ। ਤੇ ਉਹਦੀ ਵੀ ਸਖਤਾਈ ਹੋਣੀ ਚਾਹੀਦੀ, ਪਿੰਡ ਦਾ ਸਰਪੰਚ ਕਰੇ। ਕਲੋਨੀ ਚਿੱਟੇ ਦੀ ਵੀ ਤੇ ਕਹੇ ਸੀ। ਹਾਂ, ਤੇ ਹੁਣ ਵੇਖੋ ਚਿੱਟਾ ਵੇਖੋ ਕਿੰਨੀਆਂ ਕਲੋਨੀਆਂ ਵਿਖਾਈਆਂ ਜੀ ਅਸੀਂ। ਆਹ ਗੱਲ ਹੈ ਜੀ। ਤੇ ਦੋ ਦੋ ਮੌਤਾਂ ਹੋਈਆਂ ਜੀ ਆਹੀ ਚਿੱਟੇ ਵਾਲੀਆਂ, ਹਫਤੇ ਦੇ ਹਫਤਾ ਇੱਕ ਹੀ ਹੋਇਆ ਜੀ। ਹਾਂਜੀ, ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ। ਪਿੰਡ 'ਚ ਕੋਈ ਆਉਂਦਾ ਹੀ ਨਹੀਂ ਗਾ ਜੀ। ਪੁਲਿਸ ਆਉਂਦੀ ਆ, ਮਾੜਾ ਮੋਟਾ ਦਬਕਾ ਕੇ ਚਲੀ ਜਾਂਦੀ ਵੀ ਕੋਈ ਇਹੋ ਜਿਹੀ ਗੱਲਬਾਤ ਨਹੀਂ। ਸਰਕਾਰ ਤਾਂ ਬੰਦ ਕਰ ਦੇ।
ਜਾਂ ਤੇ ਚਿੱਟਾ ਬੰਦ ਕਰ ਦੇਵੇ, ਉਹ ਸਰਕਾਰ ਲਿਆਓ ਜਿਹੜੀ ਚਿੱਟਾ ਬੰਦ ਕਰੇ, ਪਹਿਲਾਂ ਆਧਾਰ ਤੇ ਨਸ਼ਾ ਬੰਦ ਕਰੇ।
ਨਸ਼ਾ ਬੰਦ ਕਰੇ।
ਨਹੀਂ ਤੇ ਪਿੰਡਾਂ 'ਚ ਨਹੀਂ ਵੜਨ ਦੇਣੇ। ਗਾਂਹ ਉਹ ਸਰਕਾਰ ਲਿਆਵਾਂਗੇ ਜਿਹੜੀ ਚਿੱਟਾ ਬੰਦ ਕਰੇ। ਪਹਿਲਾ ਕੰਮ ਸਾਡਾ ਚਿੱਟਾ ਹੈ ਪੰਜਾਬ 'ਚੋਂ। ਇਹਨਾਂ ਦਾ ਮਤਲਬ ਇਹ ਚਿੱਟੇ ਵੀ ਕੈਪਟਨ ਦਾ 4 ਹਫ਼ਤਿਆਂ 'ਚ ਬੰਦ ਲੈ ਦਿਸਦਾ ਹੀ ਨਹੀਂ ਹੁਣ ਕਦੀ, ਕਦੀ ਬਿਆਨ ਹੀ ਨਹੀਂ ਆਇਆ ਕੋਈ। ਆ ਆਇਆ ਤੇ ਇਹਨੇ ਕੁਛ ਨਹੀਂ। ਚਿੱਟਾ ਨਹੀਂ ਬੰਦ ਹੁੰਦਾ ਪਿਆ। ਜਿੰਨਾ ਚਿਰ ਚਿੱਟਾ ਨਹੀਂ ਬੰਦ ਹੁੰਦਾ, ਅਸੀਂ ਇਹਨੇ ਵੀ ਵੋਟ ਨਾ ਪਾਓ ਕਿਸੇ ਨੂੰ ਵੀ।
ਕਿਸੇ ਨੂੰ।
ਆਉਣ ਵਾਲੇ ਟਾਈਮ 'ਚ ਵੋਟਾਂ ਬੰਦ ਕਰ ਦਿਓ, ਪਾਓ ਹੀ ਨਾ ਕਿਸੇ ਨੂੰ।
ਇਹਦਾ ਨਵੀਂ
ਉਹ ਲਿਆਵਾਂਗੇ ਭਲਾ ਭਾਜਪਾ ਜੇ ਕੋਈ ਆ ਜੇ ਯਾਰ ਜਿਹੜੇ ਚਿੱਟਾ ਬੰਦ ਕਰੇ। ਬਸ ਇੱਕੋ ਹੀ ਨਾਰਾ ਹੋਊਗਾ ਗਾਂਹ ਦਾ, ਚਿੱਟਾ ਬੰਦ ਪੰਜਾਬ 'ਚੋਂ। ਇਹ ਸਾਨੂੰ ਮਾਰਨਾ ਚਾਹੁੰਦੇ, ਅਸੀਂ ਮਰਦੇ ਨਹੀਂ, ਪਰ ਅਸੀਂ ਇਹਨੇ ਬੰਦ ਕਰਾਂਗੇ। ਅਸੀਂ ਭਲਾ ਕਿਸੇ ਹਾਲੇ ਜੇ ਸਰਕਾਰ ਤੋਂ ਨਾ ਹੋਇਆ ਫਿਰ ਅਸੀਂ ਕਰਾਂਗੇ। ਕਿਵੇਂ ਕਰਨਾ ਹੈ?
ਅੱਜ ਕੱਲ੍ਹ ਖੜ ਹੱਥ ਨੂੰ ਇਹ ਭੈਣ ਚੋਦ ਦੇ ਉਹਦੇ ਏਡਸ ਦੇ ਤੇ HIV ਦੇ ਪੇਸ਼ੈਂਟ ਹੋਣ।
HIV ਤੇ ਇੰਨੀ ਸਾਡੇ ਪਿੰਡ 'ਚ ਫੈਲ ਚੁੱਕੀ ਹੈ ਨਾ, ਘੱਟੋ ਘੱਟ ਕੇਸ ਚੈੱਕ ਕਰੋ ਵੀ ਕਿੰਨੇ ਕੇਸ ਨਿਕਲਦੇ ਆ। ਜਿੰਨੇ ਚਿੱਟੇ ਵਾਲੇ ਮੁੰਡੇ ਤਕਰੀਬਨ HIV ਦੇ ਪੋਜ਼ਿਟਿਵ ਹੋ ਗਏ ਨੇ। ਆ ਵੇਖੋ ਆ ਕੀ ਬਣਿਆ ਪਿਆ, ਹੱਥ ਅਸੀਂ ਡਰਦੇ ਨਹੀਂ ਲਾਉਂਦੇ। ਆ ਵੇਖੋ ਕੀ ਬਣਿਆ ਪਿਆ, ਇੱਧਰ ਦੇਖੋ। ਚਿੱਟਾ ਦਾ ਚਿੱਟਾ ਭੈਣ ਚੋ ਬਿਮਾਰੀ ਉਨੀ ਵੱਧ। ਸਾਨੂੰ ਉਹ ਖਤਰਾ ਹੈ ਵੀ ਪਿੰਡ 'ਚ ਇੰਨੀ ਫੈਲ ਚੁੱਕੀ ਏ। ਇਹਦਾ ਸਰਕਾਰ ਨੂੰ ਧਿਆਨ ਹੀ ਕੋਈ ਨਹੀਂ। ਚਿੱਟਾ ਦਾ ਅੱਡੇ ਤੇ ਬਿਮਾਰੀ ਦੁੱਗਣੀ, ਪਰ ਸਰਕਾਰ ਦਾ ਕੋਈ ਧਿਆਨ ਨਹੀਂ। ਸਰਕਾਰ ਚਾਹੁੰਦੀ ਵੀ ਇਹ ਮਰ ਮੁਰ ਜਾਣ ਪਰਾਂ ਲਾ ਕੇ ਟੀਕੇ।
ਨਾਮ ਮੇਰਾ ਗੁਰਮੀਤ ਸਿੰਘ, ਪਿੰਡ ਫਤਿਹਪੁਰ ਮਨੀ ਵਾਲਾ। ਮੈਟਰ ਇਹ ਸੀ ਵੀ ਇੱਥੇ ਨਾ ਕੋਈ ਬਾਹਰੋਂ ਕੁੜੀ ਆਈ ਸੀ ਤੇ ਉਹ ਵੈਸੇ ਨਿਬੜ ਗਿਆ। ਉਹ ਕੁੜੀ ਵਾਲਿਆਂ ਨੂੰ ਕੁੜੀ ਫੜਾਤੀ ਆ, ਉਹ ਗਏ ਚਲੇ ਨੇ। ਪਰ ਅਸੀਂ ਤਾਂ ਇਹ ਬੋਲਣ ਲੱਗੇ ਵੀ ਇੱਥੇ ਨਸ਼ਾ ਬੜਾ ਵਧਿਆ ਯਾਰ, ਨਸ਼ਾ ਇੰਨਾ ਜ਼ਿਆਦਾ ਹੈ ਨਾ, ਨਿੱਕੇ ਨਿੱਕੇ ਮੁੰਡੇ 18 18 20 20 ਸਾਲ ਦੇ ਨਸ਼ੇ 'ਚ ਲੱਗੇ ਹੋਏ। ਸਾਰੀਆਂ ਕਲੋਨੀਆਂ ਸਰਿੰਜਾਂ ਦੇ ਨਾਲ ਭਰੀਆਂ ਹੋਈਆਂ ਨੇ। ਸ਼ਾਮ ਨੂੰ, ਸੁਬਾਹ ਸ਼ਾਮ ਇੱਥੇ ਨਸ਼ੇ ਵਾਲੇ ਆਉਂਦੇ ਨੇ ਤੇ ਕਲੋਨੀਆਂ ਕਾਹਦੀਆਂ ਬਣ ਗਈਆਂ? ਸਾਡੇ ਪਿੰਡ ਦਾ ਇੱਕ ਨਸ਼ੇ ਵਾਲਾ ਅੱਡਾ ਬਣ ਗਿਆ। 24 ਘੰਟੇ ਇੱਥੇ ਮੁੰਡੇ ਨਸ਼ਾ ਪੀਂਦੇ ਨੇ, ਚਿੱਟਾ ਪੀਂਦੇ ਨੇ। ਚਿੱਟਾ ਬਹੁਤ ਜ਼ਿਆਦਾ ਸਾਡੇ ਪਿੰਡ 'ਚ। ਅਸੀਂ ਆਨੇ ਕੋਈ ਦਾ ਉੱਤਾ ਹੋਵੇ, ਪਰ ਉੱਤਾ ਹੁੰਦਾ ਨਹੀਂ, ਕੋਈ ਸਰਕਾਰ ਧਿਆਨ ਨਹੀਂ ਕਰਦੀ।
ਅਕਸਰ ਬਾਈ ਕਲੋਨੀਆਂ ਨੂੰ ਇੱਕ ਹੋਟਲ ਦਾ ਰੁਤਬਾ ਦਿੱਤਾ ਗਿਆ ਸੀਗਾ, ਕਹਿੰਦੇ ਵਧੀਆ ਕਲੋਨੀਆਂ, ਰਹਿਣ ਬਸੇਰਾ ਬਣਾਇਆ ਗਿਆ ਸੀ ਬੇਸਹਾਰਿਆਂ ਵਾਸਤੇ।
ਨਹੀਂ, ਰਹਿਣ ਬਸੇਰਾ
ਪਰ ਇਹ ਤਾਂ ਹੁਣ ਕਹਿੰਦੇ ਵੀ ਹੋਟਲ ਬਣ ਗਏ ਨੇ, ਕਹਿੰਦੇ ਲੋਕ ਬਾਹਰ ਦੇ ਆ ਕੇ ਇੱਥੇ ਕਮਰਿਆਂ ਦੇ ਵਿੱਚ ਆਪਦਾ।
ਬਿਲਕੁਲ ਜੀ, 40-40 ਹਜ਼ਾਰ ਚ ਮਿਲੀ ਜਾਂਦਾ ਬਾਹਰ ਦਿਆਂ ਨੂੰ ਆਣ ਕੇ। ਪਿੰਡ ਦੇ ਨੂੰ ਕਲੋਨੀ ਘੱਟ ਮਿਲਦੀ, ਬਾਹਰ ਦੇ ਨੂੰ ਜ਼ਿਆਦਾ ਮਿਲਦੀ। 40,000 ਚ ਕਮਰਾ ਨਹੀਂ ਮਿਲਦਾ ਕਿਤੇ, ਮਰਲਾ ਥਾਂ ਨਹੀਂ ਮਿਲਦਾ। ਇੱਥੇ ਪੰਜ ਪੰਜ ਮਰਲੇ ਥਾਂ ਤੇ ਕਲੋਨੀ ਮਿਲਦੀ 40-40 ਹਜ਼ਾਰ ਚ। ਬਾਹਰੋਂ ਆਣ ਕੇ ਬਦਮਾਸ਼, ਬਾਹਰ ਦੇ ਬਦਮਾਸ਼ ਆਣ ਕੇ ਇੱਥੇ ਰਹਿੰਦੇ ਪਏ ਨੇ। ਠੀਕ ਹੈ, ਪਿੰਡ ਸਾਡਾ ਬਦਨਾਮ ਹੁੰਦਾ ਪਿਆ ਹੈ। ਕਰਦੇ ਉੱਤਾ ਸਰਪੰਚ ਨਾਲ ਕਰਕੇ ਗੱਲ, ਪਰ ਸਰਕਾਰ ਕਰੇ ਕੁਛ ਨਾ ਕੁਛ। 40-40 ਹਜ਼ਾਰ ਚ ਆਣ ਕੇ ਬਦਮਾਸ਼ ਇੱਥੇ ਰਹੀ ਜਾਂਦੇ ਨੇ, ਸਾਨੂੰ ਪਤਾ ਨਹੀਂ ਲੱਗਦਾ।
ਵਪਾਰ ਦੇ ਧੰਦੇ ਵਾਲੇ ਵੀ।
ਸਾਰਾ ਕੁਝ ਹੁੰਦਾ ਜੀ, ਬਹੁਤ ਬਹੁਤ ਗੰਦ ਪਿਆ ਖੜਾ ਇੱਥੇ। ਹਾਂ, ਬਹੁਤ ਬਦਨਾਮੀ ਸਾਡੇ ਪਿੰਡ ਦੀ ਹੋਈ ਜਾਂਦੀ ਇਸ ਗੱਲ 'ਚ। ਤੇ ਚਲੋ ਅਸੀਂ ਇਹ ਨਸ਼ੇ ਤੇ ਨੱਥ ਪੈਣੀ ਚਾਹੀਦੀ ਤੇ ਇਹ ਵੀ ਕੰਮ ਤੇ ਨੱਥ ਪੈਣੀ ਚਾਹੀਦੀ, ਬਾਹਰ ਦੇ ਬੰਦੇ ਨਹੀਂ ਆਉਣੇ ਚਾਹੀਦੇ।